ਇਹ ਉਹ ਇਹ ਬੜੀ ਮੰਦਭਾਗੀ ਘਟਨਾ ਹੈ ਪਵਾ ਬਲਦਰੀ ਜਿਹੜੇ ਤੇ ਮੁਖ세ਵਾਦਾਰ ਸੀ ਇਸ ਕੁਦਰਤ ਸਾਹਿਬ ਦੇ ਉਹ ਰਾਤ ਕਤਲ ਹੋ ਗਿਆ ਤੁਹਾਨੂੰ ਸਭ ਨੂੰ ਪਤਾ ਹੀ ਹੈ ਇਹ ਇਸ ਕਤਲ ਜਿਹੜਾ ਮੁਕਦੂਸ਼ੀਆ ਉਹ ਰਵਨਜੀਤ ਆ ਸਲਾਪੁਰ ਪਿੰਡ ਦਾ ਰਹਿਣ ਵਾਲਾ ਉਹ ਉਹਨਾਂ ਦਾ ਸੇਵਾਦਾਰ ਸੀਗਾ ਉਹਨਾਂ ਦੀ ਰਾਤ ਨੂੰ ਜੋ ਸਨ ਹੋਂ ਤੱਕ ਨਜ਼ਰ ਆ ਰਿਹਾ ਕਿ ਸ਼ਾਇਦ ਉਹਨਾਂ ਦੀ ਸੇਵਾ ਕਰ ਰਿਹਾ ਸੀ ਉਹਦਾ ਉਸ ਤੋਂ ਬਾਅਦ ਉਹਨੇ ਉਹਦਾ ਮਰਡਰ ਕਰਤਾ ਵੀ ਹੈਵ ਐਮਪਲਿਅਰ证据 ਸਾਰ ਕੋ ਪੂਰਾ ਕਲੀਅਰ ਐਵੀਡੈਂਸ ਹੈ ਮਰਡਰ ਉਹਨੇ ਕੀਤਾ ਕਿਉਂਕਿ ਉਹ ਉਸ ਤੋਂ ਬਾਅਦ ਉਹ ਦੌੜ ਦਾ ਵੀਡੀਓ ਚ ਨਜ਼ਰ ਆ ਰਿਹਾ ਹੈ ਵੱਡ ਹਾਦਸਾ ਹੋਇਆ ਜਿਸ ਵੇਹਣ ਗਲਤੀ ਕਰ ਬੈਠਦਾ ਉਹਨੂੰ ਅਹਿਸਾਸ ਹੋ ਜਾਂਦਾ ਕਿ ਮੈਂ ਗਲਤੀ ਕੀਤੀ ਹੈ ਉਹਦੇ ਦਾਅਵੇ ਕੋ ਦੌੜ ਦਾ ਉਹ ਦੌੜ ਦਾ ਫਰੰਟ ਤੇ ਫਿਰ ਉਸ ਬਾਅਦ ਪਿੱਛੋਂ ਦੀ ਵੀ ਗੇਰ ਤੋਂ ਮਿਲ ਕੇ ਚਲਾ ਗਿਆ ਹੈ ਮਰਡਰ ਦਾ ਅਸੀਂ ਪਰਚਾ ਦਰਜ ਕਰ ਲਿਆ ਦਾ ਦੋਸ਼ੀਆ ਉਹਦੇ ਉੱਪਰ ਰੇਡ ਕੀਤੇ ਜਾ ਰਹੇ ਹੈ ਵੀ ਆਰ ਰਾਉਂਡ ਅਪ ਸਮ ਪੀਪਲ ਐਂਡ ਵੈਰੀ ਸੂਨ ਵੀ ਵਿਲ ਸਰ ਕੀ ਕਰ ਰਹੇ ਨੇ ਕੋਈ ਅਸਲ ਤੇ ਆਈਡੀ ਵਜਾ ਆਈ ਹੈ ਉਹ ਜਦੋਂ ਅਸੀਂ ਉਹਨੂੰ ਫੜਾਂਗੇ ਕਿਊਜ਼ ਵੀ ਪੁੱਛਿਸ਼ ਕਰਾਂਗੇ ਉਹਦੇ ਨਜ਼ਰ ਆਏਗਾ ਬਟ ਇਟ ਇਜ਼ ਕਲੀਅਰ ਕਿ ਜੋ ਕੁਝ ਹੋਇਆ ਉਹ ਬੰਦ ਕਮਰੇ ਦੇ ਅੰਦਰ ਹੋਇਆ ਉਹ ਸ਼ਾਇਦ ਉਹਦੀ ਲੱਤਾਂ ਦੀ ਮ사ਜ ਕਰ ਰਿਹਾ ਸੀਗਾ ਇਸ ਗੱਲ ਤੋਂ ਕੋਈ ਤਕਰਾਰ ਹੋਇਆ ਹੋਵੇਗਾ ਇਹ ਅਕਿਊਜ਼ ਦੇ ਫੜੇ ਜਾਂਦੇ ਪਾਸ ਚੱਲੇਗਾ ਬਟ ਵਨ ਥਿੰਗ ਇਜ਼ ਸ਼ੂਰ ਕਿ ਇਹਦੇ ਵਿੱਚ ਕੋਈ ਵੀ ਹੋਰ ਐਂਗਲ ਨਹੀਂ ਹੈ ਇਹ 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 ਗੱਲ ਇੱਕ ਪਲੀਜ਼ਿਕ ਹੈ ਮੈਂ ਇਸ ਗੱਲ ਨੂੰ ਦੁਬਾਰਾ ਦੁਹਰਾਣਾ ਚਾਹਾਂਗਾ ਕਿ ਇਸ ਮਰਡਰ 'ਚ ਕੋਈ ਵੀ ਹੋਰ ਐਂਗਲ ਨਹੀਂ ਹੈ ਇਟ ਇਜ਼ ਅ ਸਿੰਪਲ ਮਰਡਰ ਨੈਚੁਰਲ ਮਰਡਰ ਔਰ ਉਹਦੀ ਕੀ وجہ ਮਰਡਰ ਦੀ ਜਦੋਂ ਰਮਨਜੀਤ ਪકડਿਆ ਜਾਏਗਾ ਤਾਂ ਤੁਹਾਡੀ ਸਾਰੀ ਗੱਲ ਤੁਹਾਡੇ ਸਾਹਮਣੇ ਅਸੀਂ ਫੋਲਕ ਲਿਆ ਦੇਣਾ ਕਈ ਐਸਾ ਕੁਛ ਨਹੀਂ ਹੈ ਵੀ ਹੈਵ ਨੋ ਪਾਸਪਸਤੀ ਸਰਕੂ ਦਾ ਕੋਈ ਪਾਸ ਰਿਕਾਰਡ ਪਾਸਿਸ ਨਹੀਂ ਹੈ ਦੋ ਸੇਵਾਦਾਰ ਸੀਗੇ ਇੱਕ ਇਹ ਇੱਕ ਕਮਰੇ ਸੀਗਾ ਦੋਨੋਂ ਇਕੱਠੇ ਨਾਮ ਦਾ ਕਬਰ ਹੈਗਾ ਤੁਸੀਂ ਦੇਖ ਹੀ ਰਹੇ ਹੋ ਉੱਥੇ ਰਹਿੰਦੇ ਸੀ ਸੇਵਾ ਕਰਦੇ ਸੀ ਗੁਰਦੁਆਰ ਸਾਹਿਬ ਜੀ ਬਾਬਾ ਜੀ ਦੀ ਹੁਣ ਕਿਸ ਗੱਲ ਦਾ ਕੋਈ ਮਰਡਰ ਕੀਤਾ ਇਹ ਤਾਂ ਪਕੜੇ ਜਾਂਦੇ ਸਨ ਦੱਸ ਸਰ ਇਹਦੇ ਚ ਪਤਾ ਲੱਗਾ ਜੀ ਕਿ ਗ੍ਰਿਫਤਾਰ ਨਹੀਂ ਹੋਇਆ ਜੀ ਮੈਂ ਦੱਸਿਆ ਜੀ ਰਾਤ ਮਰਡਰ ਹੋਇਆ ਕੋਈ ਤਰੀਫਨ 10 ਵਜੇ ਤੋਂ ਬਾਅਦ ਹੋ ਰਿਹਾ ਹੈ ਉਮਰ ਦੀ ਛੁਟੀ ਹੋਈ ਹੈ ਜੀ ਪਾਈਸਾਲ ਦਾ ਸਾਰਾ ਹੋਣਾ ਜੇ ਅਸੀਂ ਉਹਨੂੰ ਰੇਡਸ ਕਾਫੀ ਕੀਤੇ ਰਾਤ ਦੇ ਐਸੋ ਕਿ ਸਾਡੀ ਪਾਰਟੀਆਂ ਕਾਫੀ ਸਾਰੀਆਂ ਇਲਾਕੇ ਚ ਕਈਆਂ ਬੀਆ ਉਹਨੂੰ ਫੜਨ ਵਾਸਤੇ ਉਹਦੇ ਰਿਸ਼ਤਾਰਾਂ ਤੇ ਉਹਦੇ ਸਗੇ ਸਬੰਧੀਆਂ ਤੇ ਉਹਦੇ ਸਾਥੀਆਂ ਦੇ ਅਸੀਂ ਰੇਡ ਕਰ ਰਹੇ ਹਾਂ ਬਹੁਤ ਜਲਦੀ ਕਾਬੂ ਆ ਜਾਏਗਾ ਕੋਈ ਵੱਡੀ ਗੱਲ ਨਹੀਂ ਹੈ ਸਰ ਉਹਦੇ ਕੋਲ ਰਵਲਵਰ ਵੀ ਸਰ ਜਿਹੜਾ ਬਾਬਾਈ ਦਾ ਲੈ ਕੇ ਦਸ ਦੇ ਵਿੱਚ ਚਲਾ ਗਿਆ ਜੀ ਉਹਦਾ ਕੋਈ ਨਹੀਂ ਅਸੀਂ ਤੇ ਕੋਈ ਯਾਰ ਸਰ ਇਹ ਰਵਲ ਉਹਨਾਂ ਕੋਲ ਸੀ ਰਵਲਰ ਮਿਸਿੰਗ ਆ ਚੈੱਕ ਕਰਦੇ ਆ ਉਹ ਲੈ ਗਿਆ ਜਾਂ ਕੌਣ ਲੈ ਗਿਆ ਗੱਨ ਵੀ ਸੀ ਜੀ ਉਹਨਾਂ ਦੀ ਗੱਲ ਹੈ ਹਾਂਜੀ ਗੱਨ ਵੀ ਹੈਗੀ ਸੀ ਉਹਨਾਂ ਕੋਲ ਗੱਨ ਜਮਾ ਕਰਾਈ ਜੀ ਉਹ ਜਮਾ ਕਰ ਰਹੇ ਹਨ ਗੱਨ ਉਹਨਾਂ ਦੀ ਜਮਾ ਹੈਗੀ ਹੈ ਜੀ ਹਾਂਜੀ ਹਾਂਜੀ ਗੱਨ ਜਮਾ ਉਹਨਾਂ ਦੀ ਸਰ ਪੈਸਿਆਂ ਦੀ ਕੋਈ ਲੁੱਟ ਹੋਈ ਹੈ ਪੈਸੇ ਵੀ ਲੈ ਕੇ ਗਿਆ ਕੋਈ ਨਾ ਐਸਾ ਕੋਈ ਮੈਂ ਪਹਿਲੇ ਕਿਹਾ ਵੀ ਕੋਈ ਹੋਰ ਗੱਲ ਨਹੀਂ ਆ ਨਾ ਡਕੈਤੀ ਦਾ ਨਾ ਰੋਬਰੀ ਦਾ ਨਾ ਅਸੀਂ ਇਹਨੂੰ ਵੀ ਕੋਈ ਕੋਈ ਨੂੰ ਅਸੀਂ ਐਵੇਂ ਮੈਨੂੰ ਕਈ ਫੋਨ ਚਾਰਜ ਫੇਰੇ ਚੱਲ ਰਹੇ ਨੇ ਕਈ ਕੋਈ ਕੁਝ ਕਰਿਆ ਬਟ ਆਈ ਵੁੱਡ ਲਾਈਕ ਟੂ ਸਟ्रेस ਅਪਨ ਥਿਸ ਫੈਕਟ ਮੈਂ ਇਸ ਗੱਲ ਨੂੰ ਜ਼ੋਰ ਦੇ ਕਹਾਂਗਾ ਇਤਸੇ ਮਰਡਰ ਸੈਂਪਲ ਮਰਡਰ ਉਹਨੇ ਕਿਉਂ ਕੀਤਾ ਕਿਉਂਕਿ ਕੋਈ ਬਾਹਰ ਦਾ ਬੰਦਾ ਤੇ ਆਇਆ ਹੀ ਨਹੀਂ ਕੋਈ ਹੋਰ ਦੋਸ਼ੀ ਨਹੀਂ ਕੋਈ ਸਾਥੀ ਨਹੀਂ ਕੋਈ ਵਜਾ ਰੰਜਿਸ਼ ਨਹੀਂ ਕੋਈ ਗਾਲਣਿਕ ਬਾਤ ਨਹੀਂ ਉਹ ਰੋਜ਼ੀ ਤਰ੍ਹਾਂ ਬਾਬਾ ਜੀ ਸੇਵਾ ਕਰਦਾ ਸੀਗਾ ਰਾਤ ਵੀ ਨੇ ਉਂਡੀ ਲਗਾ ਕੇ ਸੇਵਾ ਕਰ ਰਿਹਾ ਸੀਗਾ ਉਹਨਾਂ ਅੰਦਰ ਕੀ ਵਾਪਰਿਆ ਐਸਾ ਜਿਸ ਤੋਂ ਤੈਸ਼ ਆ ਕਿ ਉਹਨੇ ਉਹਨਾਂ ਦਾ ਮਰਡਰ ਕਰਤਾ ਇਹ ਤਾਂ ਪਕੜੇ ਜਾਂਦੇ ਉਹੀ ਸਾਨੂੰ ਦੱਸ ਸਕਦਾ ਫੜੇ ਜਾਂਦੇ ਦੋਗੇ ਭਾਈ ਮਨਜੀਤ ਸਿੰਘ ਨੇ ਸ਼ੱਕ ਜਾਰੀ ਕੀਤਾ ਜੀ ਇਹ ਕਿਸ ਤਰ੍ਹਾਂ ਕਿਤੇ ਵੱਡੀ ਸਾਜ਼ਿਸ਼ ਹੋ ਸਕਦੀ ਹੈ ਮੈਂ ਸਪੱਸ਼ਟ ਹਈ ਕੋਈ ਕਮੈਂਟ ਨਹੀਂ ਕਰ ਸਕਦਾ ਜੀ ਬਟ ਮੈਂ ਆਪਣਾ ਤੁਹਾਨੂੰ ਪੁਆਇੰਟ ਆਫ 뷰 ਦੱਸਦਾ ਤੇ ਸਾਡੀ ਹੁਣ ਤੱਕ ਦੀ ਤਫ਼ਤੀਸ਼ ਹੈ ਜੋ ਸਾਡੀ ਹੁਣ ਤੱਕ ਦੀ ਆਬਜ਼ਰਵੇਸ਼ਨ ਹੈ ਜਦੋਂ ਰਵਨ ਜੀ ਸਾਡੇ ਕਾਬੂ ਆਏਗਾ ਬਹੁਤ ਦੂਰ ਨਹੀਂ ਹੈ वेरी ਸੂਨ ਵੀਲ ਕੈਚਪ ਸਾਰੀ ਗੱਲ ਤੁਹਾਡੇ ਸਾਹਮਣੇ ਲਿਆ ਕੇ ਬੇਨ ਕੱਪੀ ਕਰਦੇ ਸਰ ਮਾਮਲਾ ਰਜਿਸਟਰਡ ਹੋਇਆ ਹੈ ਕਿਹੜੀਆਂ ਧਾਵਾਂ ਦੇ ਤਹਿਤ 302 ਦੇ ਤਹਿਤ 302 ਦਾ ਮਰਡਰ ਕੇਸ ਅਸੀਂ ਇਨਵੈਸਟਿਗੇਟ ਕਰ ਰਹੇ ਹਾਂ ਰੈਸ ਸ਼ੂਟ ਅਸੀਂ ਪੂਰਾ ਜ਼ੋਰ ਲਗਾ ਕੇ ਇਹਨੂੰ ਬਹੁਤ ਜਲਦੀ ਆਪੂ ਗੁਰਗੇ ਤੁਹਾਡੇ ਸਾਹਮਣੇ ਲੈ ਕੇ